ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਆਪਾਂ ਹਾਜ਼ਰ ਹਾਂ ਗੁਰਮੇਜਰ ਸਿੰਘ ਦੁਆਰਾ ਲਿਖੀ ਗਈ ਕਹਾਣੀ ਰੱਬ ਦਾ ਸ਼ੁਕਰ। ਆਓ ਆਪਾਂ ਸ਼ੁਰੂ ਕਰਦੇ ਹਾਂ। ਤਿੰਨ ਚਾਰ ਦਿਨ ਲਗਾਤਾਰ ਮੀਂਹ ਤੋਂ ਬਾਅਦ ਮਸਾਂ ਦਿਨ ਖੁੱਲਿਆ ਸੀ। ਸਰਦੀਆਂ ਦਾ ਮੌਸਮ ਸੀ, ਚਾਰੇ ਪਾਸੇ ਚਿੱਕੜ ਹੀ ਚਿੱਕੜ ਪਿਆ ਸੀ। ਧੁੰਦ ਹੌਲੀ-ਹੌਲੀ ਵਧ ਰਹੀ ਸੀ। ਮੀਂਹ ਨੇ ਚਾਰ ਦਿਨਾਂ ਤੋਂ ਲੋਕਾਂ ਨੂੰ ਘਰਾਂ ਅੰਦਰ ਬੰਦ ਕਰ ਰੱਖਿਆ ਸੀ। ਅੱਜ ਵੀ ਧੁੰਦ ਕਾਰਨ ਕਿਸੇ ਦਾ ਘਰੋਂ ਬਾਹਰ ਨਿਕਲਣ ਨੂੰ ਮਨ ਨਹੀਂ ਕਰ ਰਿਹਾ ਸੀ, ਪਰ ਜਿਨ੍ਹਾਂ ਦੇ ਘਰ ਦੇ ਪੀਪੇ ਖੜਕਣ ਲੱਗ ਪੈਣ, ਉਹਨਾਂ ਨੂੰ ਕਿੱਥੇ ਚੈਨ। ਮੱਖਣ ਪਹਿਲਾਂ ਬੱਚਿਆਂ ਦੇ ਖਿਡੌਣੇ ਵੇਚਦਾ ਸੀ, ਪਰ ਬੱਚਿਆਂ ਦੇ ਹੱਥਾਂ 'ਚ ਮੋਬਾਈਲ ਆਉਣ ਕਾਰਨ ਉਹ ਕੰਮ ਠੱਪ ਹੋ ਗਿਆ। ਬੱਚੇ ਹੁਣ ਖਿਡੌਣਿਆਂ ਵੱਲ ਵੇਖਣਾ ਵੀ ਪਸੰਦ ਨਹੀਂ ਕਰਦੇ ਸਨ ਤੇ ਮੱਖਣ ਨੇ ਆਪਣੇ ਪਿੰਡ ਦੇ ਲਾਗਲੇ ਪਿੰਡ ਸਬਜ਼ੀ ਵੇਚਣ ਦਾ ਧੰਦਾ ਤੋਰ ਲਿਆ। ਮੱਖਣ ਨੇ ਲੱਕੜਾਂ ਦੀ ਇੱਕ ਛੋਟੀ ਜਿਹੀ ਦੁਕਾਨ ਬਣਾ ਰੱਖੀ ਸੀ ਤੇ ਉੱਪਰ ਮੀਂਹ ਕਣੀ ਤੋਂ ਤਰਪਾਲ ਪਾ ਰੱਖੀ ਸੀ। ਰੋਜ਼ ਸਵੇਰੇ ਉੱਠ ਕੇ ਨਿਤਨੇਮ ਦਾ ਪਾਠ ਕਰਦਾ ਤੇ ਫਿਰ ਗੁਰਦੁਆਰੇ ਜਾ ਕੇ ਮੱਥਾ ਟੇਕਣ ਤੋਂ ਬਾਅਦ ਕੋਈ ਵੀ ਕੰਮ ਸ਼ੁਰੂ ਕਰਦਾ। ਅੱਜ ਵੀ ਸਵੇਰੇ ਉੱਠ ਕੇ ਪਹਿਲਾਂ ਪਾਠ ਕੀਤਾ, ਫਿਰ ਗੁਰਦੁਆਰੇ ਜਾ ਕੇ ਮੱਥਾ ਟੇਕਿਆ। ਬਾਅਦ ਵਿੱਚ ਮੰਡੀ ਤੋਂ ਤਾਜ਼ੀਆਂ ਸਬਜ਼ੀਆਂ ਚੁੱਕ ਕੇ ਮੱਖਣ ਖੁਸ਼ੀ-ਖੁਸ਼ੀ ਆਪਣੀ ਹੀ ਲੋਰ ਵਿੱਚ ਗੀਤ ਗਾਉਂਦਾ, ਸਾਈਕਲ ਦੀਆਂ ਟੱਲੀਆਂ ਵਜਾਉਂਦਾ ਆਪਣੀ ਦੁਕਾਨ ਵੱਲ ਤੁਰ ਪਿਆ। ਪਰ ਜਦੋਂ ਉਹ ਦੁਕਾਨ ਤੇ ਪਹੁੰਚਿਆ ਤਾਂ ਉਹਦੇ ਬੁੱਲ੍ਹਾਂ ਤੇ ਚੁੱਪ ਛਾ ਗਈ ਤੇ ਖੁਸ਼ੀ ਉਦਾਸੀ ਵਿੱਚ ਬਦਲ ਗਈ। ਮੀਂਹ ਤੇ ਤੇਜ਼ ਹਨੇਰੀ ਕਾਰਨ ਉਸਦੀ ਲੱਕੜਾਂ ਨਾਲ ਬਣੀ ਦੁਕਾਨ ਢਹਿ ਢੇਰੀ ਹੋ ਚੁੱਕੀ ਸੀ। ਉਸਨੇ ਆਪਣਾ ਸਾਈਕਲ ਸਟੈਂਡ ਤੇ ਲਾਇਆ ਤੇ ਖੜ੍ਹ ਕੇ ਕਾਫੀ ਦੇਰ ਬਿਖਰੀਆਂ ਲੱਕੜਾਂ ਵੱਲ ਦੇਖਦਾ ਰਿਹਾ। ਚਾਰੇ ਪਾਸੇ ਧੁੰਦ ਹੋਰ ਗਹਿਰੀ ਹੁੰਦੀ ਜਾ ਰਹੀ ਸੀ। ਕੋਈ ਵਿਰਲਾ ਹੀ ਸੜਕ ਤੇ ਆ ਜਾ ਰਿਹਾ ਸੀ। ਪਿੰਡ ਦਾ ਇੱਕ ਬੰਦਾ ਉੱਥੋਂ ਲੰਘ ਰਿਹਾ ਸੀ। ਉਸਨੇ ਮੱਖਣ ਨੂੰ ਪੁੱਛਿਆ, ਕੀ ਹੋਇਆ ਮੱਖਣਾ, ਬੜਾ ਉਦਾਸ ਜਿਹਾ ਲੱਗਦਾ? ਮੱਖਣ ਨੇ ਕਿਹਾ, ਕੁਛ ਨਹੀਂ ਮਿੱਤਰ ਪਿਆਰਿਆ, ਬਸ ਫਸਲ ਤੇ ਗੜੇਮਾਰੀ ਹੋ ਗਈ ਹੈ। ਹੈਂ, ਮੈਂ ਸਮਝਿਆ ਨਹੀਂ, ਤੇਰੇ ਕੋਲ ਕਿਹੜੀ ਫਸਲ ਆ? ਮੱਖਣ ਨੇ ਜਵਾਬ ਦਿੱਤਾ, ਇਹ ਦੁਕਾਨ ਹੀ ਮੇਰੀ ਫਸਲ ਆ। ਜਿਵੇਂ ਕਿਸਾਨ ਆਪਣੀ ਫਸਲ ਨੂੰ ਪੁੱਤਾਂ ਵਾਂਗ ਪਾਲਦਾ, ਉਵੇਂ ਹੀ ਮੈਂ ਵੀ ਆਪਣੀ ਦੁਕਾਨ ਨੂੰ ਪੁੱਤਾਂ ਵਾਂਗ ਰੱਖਿਆ ਸੀ। ਦੇਖ ਅੱਜ ਮੇਰਾ ਪੁੱਤ ਕਿਵੇਂ ਜ਼ਖਮੀ ਹੋਇਆ ਪਿਆ। ਉਹ ਕੋਈ ਨਾ, ਇਹ ਤਾਂ ਫੇਰ ਬਣ ਜੂ। ਮੱਖਣ, ਬਣ ਤਾਂ ਸਭ ਕੁਝ ਜਾਂਦਾ ਮੱਘਰਾ, ਪਰ ਇਨ ਬਿਨ ਨਹੀਂ ਬਣਦਾ। ਇਨ ਬਿਨ ਨੂੰ ਕੀ, ਲੱਕੜਾਂ ਹੀ ਤਾਂ ਜੋੜਨੀਆਂ ਨੇ, ਹੋਰ ਕੀ ਮੰਤਰ ਪੜ੍ਹਨੇ? ਮੱਖਣ, ਗੱਲ ਮੰਤਰਾਂ ਦੀ ਜਾਂ ਸਿਰਫ ਲੱਕੜਾਂ ਜੋੜਨ ਦੀ ਨਹੀਂ ਮਿੱਤਰ ਪਿਆਰਿਆ, ਗੱਲ ਹੈ ਜਜ਼ਬਾਤਾਂ ਦੀ। ਖੈਰ ਰੱਬ ਦਾ ਸ਼ੁਕਰ ਆ ਕਿ ਕੋਈ ਵੱਡਾ ਨੁਕਸਾਨ ਨਹੀਂ ਹੋਇਆ। ਬਸ ਚਾਰ ਪੈਸੇ ਜੁੜ ਜਾਣ ਤਾਂ ਘਰ ਦੀਆਂ ਕੰਧਾਂ ਵੀ ਪੱਕੀਆਂ ਕਰਾ ਹੋਣੀਆਂ। ਹੁਣ ਤਾਂ ਛੱਤ ਵੀ ਮੀਂਹ ਪੈਣ ਤੇ ਆਪਣੇ ਜਾਂਦਿਆਂ ਨੂੰ ਰੋਂਦੀ ਰਹਿੰਦੀ।
ਮੌਸਮ ਵਿਭਾਗ ਵਾਲਿਆਂ ਨੇ ਚੇਤਾਵਨੀ ਦੇ ਰੱਖੀ ਆ ਕਿ ਦੋ ਤਿੰਨ ਦਿਨ ਬਾਅਦ ਦੁਬਾਰਾ ਮੀਂਹ ਹਨੇਰੀ ਆਊ। ਮੱਖਣ, ਇਹ ਤਾਂ ਬੜਾ ਕੁਝ ਕਹਿੰਦੇ ਯਾਰ, ਇਹ ਤਾਂ ਰੱਬ ਹੀ ਜਾਣਦਾ ਕਿ ਕਦੋਂ ਕੀ ਹੋਣਾ ਕੀ ਨਹੀਂ। ਐਵੇਂ ਲੋਕਾਂ ਨੂੰ ਡਰਾਈ ਜਾਂਦੇ ਨੇ। ਇੱਕ ਗੱਲ ਕਹਾਂ ਬਾਈ? ਦੋ ਕਹਿ ਯਾਰ। ਮੱਖਣ, ਜਿਹਦੇ ਘਰ ਵਿੱਚ ਲੂਣ ਦਾ ਡੱਬਾ ਵੀ ਮੁੱਕਿਆ ਹੋਵੇ ਨਾ, ਉਹਨੂੰ ਰਜਾਈ 'ਚ ਕੰਬਣੀ ਛਿੜਦੀ ਆ ਤੇ ਧੁੰਦ 'ਚ ਨਿੱਘ ਮਹਿਸੂਸ ਹੁੰਦਾ। ਫਿਰ ਮੱਖਣ ਬਿਖਰੀਆਂ ਹੋਈਆਂ ਲੱਕੜਾਂ ਇਕੱਠੀਆਂ ਕਰਨ ਲੱਗ ਪਿਆ। ਮੱਘਰ ਉਸ ਨੂੰ ਖੜ੍ਹਾ ਦੇਖ ਰਿਹਾ ਸੀ। ਮੱਘਰ ਨੇ ਕਿਹਾ, ਯਾਰ ਅੱਜ ਠੰਡ ਬਹੁਤ ਆ। ਮੱਖਣ ਨੇ ਇੱਕ ਥੰਬੀ ਖੜ੍ਹੀ ਕਰਦਿਆਂ ਕਿਹਾ, ਚਾਰ ਦਿਨ ਮਗਰੋਂ ਮੀਂਹ ਪੈ ਕੇ ਹਟਿਆ ਤੇ ਕਹਿੰਦੇ ਪਹਾੜਾਂ 'ਚ ਬਰਫ਼ ਵੀ ਪੈ ਲਈ। ਮੱਘਰ, ਇਹ ਬਰਫ਼ ਪੈਣ ਕਰਕੇ ਕੁਝ ਜ਼ਿਆਦਾ ਆ। ਮੱਖਣ, ਹੋ ਸਕਦਾ ਬਈ। ਮੱਖਣ ਲੱਕੜਾਂ ਜੋੜ-ਜੋੜ ਕੇ ਦੁਕਾਨ ਬਣਾਈ ਗਿਆ ਤੇ ਨਾਲ ਹੀ ਮੱਘਰ ਨਾਲ ਗੱਲਾਂ ਮਾਰੀ ਗਿਆ। ਦੁਪਹਿਰ ਹੋਣ ਨੂੰ ਆ ਗਈ ਸੀ, ਪਰ ਨਾ ਤਾਂ ਸੂਰਜ ਆਇਆ ਤੇ ਨਾ ਕੋਈ ਮੱਖਣ ਤੋਂ ਸਬਜ਼ੀ ਲੈਣ ਆਇਆ। ਮੱਘਰ ਵੀ ਗੱਲਾਂ ਬਾਤਾਂ ਮਾਰ ਕੇ ਚਲਾ ਗਿਆ। ਦਿਨ ਢਲਣ ਨੂੰ ਆ ਚੁੱਕਾ ਸੀ। ਮੱਖਣ ਨੇ ਦੁਕਾਨ ਤਾਂ ਮੁੜ ਖੜ੍ਹੀ ਕਰ ਲਈ, ਪਰ ਕੋਈ ਗਾਹਕ ਹਲੇ ਤੱਕ ਨਾ ਬੌੜਿਆ। ਘਰ ਦੇ ਸੌਦੇ ਪੱਤੇ ਮੁੱਕੇ ਪਏ ਸਨ। ਸ਼ਾਮ ਦੇ ਪੰਜ ਵਜੇ ਤੱਕ ਕੋਈ ਗਾਹਕ ਨਾ ਆਇਆ ਤਾਂ ਮੱਖਣ ਨੇ ਸਬਜ਼ੀ ਮੁੜ ਸਾਈਕਲ ਤੇ ਰੱਖੀ ਤੇ ਪਿੰਡ ਵਿੱਚ ਫੇਰੀ ਲਾਉਣ ਤੁਰ ਪਿਆ। ਆਲੂ ਲੈ ਲਓ, ਪਿਆਜ਼ ਲੈ ਲਓ, ਲਸਣ ਲੈ ਲਓ, ਗਾਜਰ ਲੈ ਲਓ, ਮਟਰ ਲੈ ਲਓ, ਪਾਲਕ ਲੈ ਲਓ, ਟਮਾਟਰ ਲਓ, ਹਰੀਆਂ ਮਿਰਚਾਂ ਲੈ ਲਓ, ਕਹਿੰਦਾ ਹੋਇਆ ਉਹ ਪਿੰਡ ਵਿੱਚ ਘੁੰਮਣ ਲੱਗ ਪਿਆ। ਕਦੇ ਟੱਲੀਆਂ ਵਜਾਉਂਦਾ, ਕਦੇ ਹੋਕੇ ਲਾਉਂਦਾ। ਠੰਡ ਤੋਂ ਬੇਪਰਵਾਹ ਚਿੱਕੜ ਨਾਲ ਲੱਥ-ਪੱਥ ਗਲੀਆਂ ਵਿੱਚੋਂ ਸਾਹੋ ਸਾਹੀ ਹੋਇਆ ਮੱਖਣ ਇਸ ਆਸ ਤੇ ਘੁੰਮ ਰਿਹਾ ਸੀ ਕਿ ਚਾਰ ਪੈਸੇ ਬਣ ਜਾਣ ਤਾਂ ਘਰੇ ਕੋਈ ਸੌਦਾ ਲੈ ਜਾਊ। ਜਦੋਂ ਸਾਰਾ ਪਿੰਡ ਗਾਹ ਕੇ ਵੀ ਕੁਝ ਨਾ ਬਣਿਆ ਤਾਂ ਮੱਖਣ ਨੇ ਉਸ ਪਿੰਡ ਦੇ ਇੱਕ ਬੰਦੇ ਨੂੰ ਪੁੱਛਿਆ, ਬਈ ਪਿੰਡ ਵਾਲੇ ਅੱਜ ਸਬਜ਼ੀ ਕਿਉਂ ਨਹੀਂ ਲੈ ਰਹੇ, ਜਦ ਕਿ ਅੱਜ ਤਾਂ ਮੈਂ ਚਾਰ ਦਿਨਾਂ ਮਗਰੋਂ ਆਇਆ। ਉਸ ਬੰਦੇ ਨੇ ਕਿਹਾ, ਤੈਨੂੰ ਨਹੀਂ ਪਤਾ ਬਈ? ਕੀ? ਮੱਖਣ ਨੇ ਪੁੱਛਿਆ। ਸਾਰੇ ਪਿੰਡ ਦੇ ਭਿੰਦੇ ਨੇ ਪਰਸੋਂ ਸਬਜ਼ੀ ਦੀ ਦੁਕਾਨ ਖੋਲ੍ਹੀ। ਪਰਸੋਂ ਦੇ ਸਭ ਉਸੇ ਤੋਂ ਸਬਜ਼ੀ ਲੈ ਰਹੇ ਨੇ। ਯਾਰ ਡੀਲਰਾਂ ਨੂੰ ਕੀ ਲੋੜ ਪੈ ਗਈ ਸਬਜ਼ੀ ਵੇਚਣ ਦੀ? ਮੱਖਣ ਬੋਲਿਆ, ਬਸ ਯਾਰ ਗਰੀਬ ਦੇ ਪੇਟ ਤੇ ਲੱਤ ਮਾਰਨੀ ਹੁੰਦੀ ਇਹਨਾਂ ਲੋਕਾਂ ਨੇ। ਇਹਨਾਂ ਦੇ ਹੱਥ ਕੜਾਹੀ ਦੇ ਦਿਓ ਤਾਂ ਵੀ ਇਹਨਾਂ ਦੀ ਅੱਖ ਦੂਜੇ ਦੀ ਕੌਲੀ ਤੇ ਰਹਿੰਦੀ ਆ। ਚੱਲ ਕੋਈ ਗੱਲ ਨਹੀਂ, ਸਭ ਆਪਣੇ ਕਰਮਾਂ ਦਾ ਖਾਂਦੇ ਨੇ। ਜਿੰਨਾ ਕੁਝ ਤਾਂ ਰੱਬ ਨੇ ਲਿਖਿਆ ਓਨਾ ਉਸ ਨੂੰ ਮਿਲ ਜਾਣਾ ਤੇ ਮੇਰੇ ਕਰਮਾਂ ਦਾ ਮੈਨੂੰ ਮਿਲ ਜਾਣਾ। ਸਬਰ ਹੋਣਾ ਚਾਹੀਦਾ, ਲਾਲਚ ਤੇ ਈਰਖਾ ਨਹੀਂ, ਕਹਿ ਕੇ ਮੱਖਣ ਬਿਨਾਂ ਦੇਰੀ ਕੀਤੇ ਅਗਲੇ ਪਿੰਡ ਫੇਰੀ ਲਾਉਣ ਤੁਰ ਪਿਆ। ਅਗਲੇ ਪਿੰਡ ਵਿੱਚ ਘੁੰਮਣ ਤੇ ਵੀ ਜਦੋਂ ਮੱਖਣ ਦੀ ਕੋਈ ਸਬਜ਼ੀ ਨਾ ਵਿਕੀ ਤਾਂ ਉਹ ਬਹੁਤ ਉਦਾਸ ਹੋ ਗਿਆ, ਐਨਾ ਕਿ ਉਸ ਦੀਆਂ ਅੱਖਾਂ ਗਿੱਲੀਆਂ ਹੋ ਗਈਆਂ। ਜਦੋਂ ਉਹ ਉਦਾਸ ਜਿਹਾ ਚਿਹਰਾ ਲੈ ਕੇ ਮੁੜਨ ਲੱਗਾ ਤਾਂ ਉਸ ਨੂੰ ਕਿਸੇ ਨੇ ਆਵਾਜ਼ ਮਾਰੀ, ਵੇ ਭਾਈ, ਕੀ ਕੀ ਸਬਜ਼ੀ ਆ ਤੇਰੇ ਕੋਲ? ਮੱਖਣ ਦੀਆਂ ਅੱਖਾਂ ਇੱਕਦਮ ਚਮਕ ਉੱਠੀਆਂ। ਉਦਾਸੀ ਉਸਦੇ ਚਿਹਰੇ ਤੋਂ ਇੱਕਦਮ ਖੰਭ ਲਗਾ ਕੇ ਉੱਡ ਗਈ। ਉਸਨੇ ਪਿੱਛੇ ਮੁੜ ਕੇ ਦੇਖਿਆ ਤੇ ਆਖਿਆ, ਮਾਤਾ ਜੀ, ਲਸਣ ਆ, ਪਿਆਜ਼ ਆ, ਆਲੂ, ਟਮਾਟਰ, ਗਾਜਰ, ਮਟਰ, ਪਾਲਕ ਤੇ ਹਰੀਆਂ ਤਾਜ਼ੀਆਂ ਮਿਰਚਾਂ ਨੇ। ਮਾਤਾ ਜੀ ਨੇ ਪੁੱਛਿਆ, ਆਲੂ, ਲਸਣ, ਪਿਆਜ਼, ਟਮਾਟਰ, ਮਿਰਚਾਂ, ਗਾਜਰ ਤੇ ਮਟਰ ਕਿਵੇਂ ਲਾਏ ਨੇ? ਮੱਖਣ ਨੇ ਸਾਰੀਆਂ ਸਬਜ਼ੀਆਂ ਦੀ ਕੀਮਤ ਦੱਸੀ, ਜੋ ਕਿ ਮਾਤਾ ਨੂੰ ਜਾਇਜ਼ ਤੇ ਸਸਤੀ ਲੱਗੀ। ਅਗਲੇ ਦਿਨ ਸਵੇਰੇ ਮਾਤਾ ਜੀ ਦੇ ਘਰ ਕੋਈ ਛੋਟਾ ਜਿਹਾ ਪ੍ਰੋਗਰਾਮ ਸੀ। ਇਸ ਕਰਕੇ ਮਾਤਾ ਜੀ ਨੇ ਪਾਲਕ ਨੂੰ ਛੱਡ ਕੇ ਬਾਕੀ ਸਾਰੀਆਂ ਸਬਜ਼ੀਆਂ ਲੈ ਲਈਆਂ ਤੇ ਇੱਕ ਵੀ ਰੁਪਈਆ ਘੱਟ ਵੱਧ ਨਹੀਂ ਦਿੱਤਾ। ਮੱਖਣ ਬਹੁਤ ਖੁਸ਼ ਸੀ। ਮਾਤਾ ਜੀ ਨੇ ਕਿਹਾ, ਰੱਬ ਦਾ ਸ਼ੁਕਰ ਆ ਭਾਈ ਕਿ ਤੂੰ ਆ ਗਿਆ, ਨਹੀਂ ਤਾਂ ਤੜਕੇ ਮੰਡੀ ਜਾਣਾ ਪੈਣਾ ਸੀ। ਹੁਣ ਇੱਕ ਅੱਧਾ ਦਿਨ ਛੱਡ ਕੇ ਸਾਡੇ ਪਿੰਡ ਫੇਰੀ ਲਾ ਜਾਇਆ ਕਰ। ਮੱਖਣ ਨੇ ਕਿਹਾ, ਜੀ ਮਾਤਾ ਜੀ। ਮੱਖਣ ਨੇ ਸਾਈਕਲ ਆਪਣੇ ਪਿੰਡ ਵੱਲ ਨੂੰ ਤੋਰ ਲਿਆ। ਜਿਵੇਂ ਸਵੇਰੇ ਘਰੋਂ ਗੀਤ ਗਾਉਂਦਾ, ਟੱਲੀਆਂ ਵਜਾਉਂਦਾ ਨਿਕਲਿਆ ਸੀ, ਉਹੀ ਖੁਸ਼ੀ ਉਸ ਦੇ ਚਿਹਰੇ ਤੇ ਹੁਣ ਸੀ। ਉਹ ਗੁਣਗੁਣਾ ਰਿਹਾ ਸੀ, ਵੇ ਸੁਣ ਮਿੱਟੀ ਦਿਆ ਜਾਇਆ ਵੇ, ਮਿੱਟੀ ਤੇਰਾ ਗੋਤ ਤੇ ਜਾਤ ਤਨਾ, ਨਾ ਪਾਪ ਕਮਾ ਰੱਬ ਦੇਖ ਰਿਹਾ, ਕਦੇ ਮਾਰ ਅੰਦਰ ਵੱਲ ਝਾਤ ਮਨਾ। ਹੱਥਾਂ ਨੂੰ ਮੰਦੇ ਕੰਮੋਂ ਰੋਕਣ ਲਈ ਸੱਚਾ ਰਾਹ ਦਸੇਂਦੀ ਕਿਤਾਬ ਫੜਾ, ਮਾੜੇ ਕਰਮਾਂ ਦਾ ਭਾਰ ਘਟ ਜਾਊ, ਤੂੰ ਸਹਾਰਾ ਰੱਬ ਦਾ ਨਾਮ ਬਣਾ। ਗੀਤ ਗੁਣਗੁਣਾਉਂਦਾ ਹੋਇਆ ਮੱਖਣ ਆਪਣੇ ਪਿੰਡ ਪਹੁੰਚ ਗਿਆ। ਕਰਿਆਨੇ ਦੀ ਦੁਕਾਨ ਤੋਂ ਸੌਦਾ ਪੱਤਾ ਲੈ ਕੇ ਮੱਖਣ ਘਰ ਵੱਲ ਤੁਰ ਪਿਆ। ਜਦੋਂ ਉਹ ਘਰ ਪਹੁੰਚਿਆ ਤਾਂ ਉਸਦੀ ਘਰਵਾਲੀ ਚਰਨੋਂ ਨੇ ਕਿਹਾ, ਕੀ ਗੱਲ ਹੈ ਜੀ, ਅੱਜ ਬਹੁਤ ਖੁਸ਼ ਲੱਗ ਰਹੇ ਹੋ? ਉਸਦੀ ਧੀ ਤੇ ਮੁੰਡਾ ਵੀ ਪਾਪਾ ਆ ਗਿਆ, ਪਾਪਾ ਆ ਗਿਆ ਕਹਿੰਦੇ ਹੋਏ ਮੱਖਣ ਵੱਲ ਭੱਜੇ ਆਏ। ਮੱਖਣ ਨੇ ਦੋਵਾਂ ਨੂੰ ਘੁੱਟ ਕੇ ਜੱਫੀ ਪਾਈ ਤੇ ਉਹਨਾਂ ਦੇ ਮੱਥਿਆਂ ਨੂੰ ਚੁੰਮਿਆ। ਫਿਰ ਉਸਨੇ ਚਰਨੋਂ ਦੀ ਗੱਲ ਦਾ ਜਵਾਬ ਦਿੱਤਾ, ਅੱਜ ਰੱਬ ਦੀ ਮਿਹਰ ਸਦਕਾ ਸਾਰੀ ਸਬਜ਼ੀ ਵਿਕ ਗਈ। ਚਰਨੋਂ ਦੀ ਨਜ਼ਰ ਪਾਲਕ ਤੇ ਪਈ। ਉਸਨੇ ਮੱਖਣ ਨੂੰ ਪੁੱਛਿਆ, ਤੁਸੀਂ ਤਾਂ ਕਹਿ ਰਹੇ ਹੋ ਕਿ ਸਾਰੀ ਸਬਜ਼ੀ ਵਿਕ ਗਈ, ਫਿਰ ਆਹ ਕੀ ਆ? ਮੱਖਣ ਨੇ ਕਿਹਾ, ਬਸ ਪਾਲਕ ਹੀ ਰਹਿ ਗਈ, ਬਾਕੀ ਸਭ ਕੁਝ ਵਿਕ ਗਿਆ। ਕਾਕੋ ਨੇ ਪੁੱਛਿਆ, ਪਾਪੇ, ਸਾਡੇ ਜੋਗਾ ਕੀ ਲੈ ਕੇ ਆਇਆ? ਮੱਖਣ ਨੇ ਕਾਕੋ ਦੇ ਸਿਰ ਤੇ ਹੱਥ ਫੇਰਦੇ ਕਿਹਾ, ਆਪਣੇ ਸ਼ੇਰ ਬੱਚਿਆਂ ਲਈ ਮੈਂ ਗੱਚਕ ਲੈ ਕੇ ਆਇਆ। ਰੌਣੀ ਬੋਲਿਆ, ਹੂੰ, ਕਿੱਥੇ ਆ ਪਾਪੇ ਗੱਚਕ? ਮੱਖਣ ਨੇ ਆਪਣੇ ਝੋਲੇ ਚੋਂ ਗੱਚਕਾਂ ਦਾ ਪੈਕੇਟ ਰੌਣੀ ਹੱਥ ਫੜਾ ਕੇ ਕਿਹਾ, ਆ ਲਓ, ਚੱਕ ਦੋ ਫੱਟੇ। ਬੱਚੇ ਗੱਚਕ ਖਾਣ ਲੱਗ ਪਏ ਤੇ ਮੱਖਣ ਖਾਲੀ ਪਏ ਡੱਬਿਆਂ ਵਿੱਚ ਮਸਾਲੇ ਪਾਉਣ ਲੱਗ ਪਿਆ ਤੇ ਸੋਚ ਰਿਹਾ ਸੀ, ਮਾਤਾ ਜੀ ਨੇ ਸਹੀ ਹੀ ਕਿਹਾ ਸੀ ਕਿ ਰੱਬ ਦਾ ਸ਼ੁਕਰ ਆ, ਸ਼ੁਕਰੀਆ ਕਰਨਾ ਬਣਦਾ ਵੀ ਆ, ਕਿਉਂਕਿ ਮੇਰਾ ਨੁਕਸਾਨ ਹੋਣੋਂ ਬਚ ਗਿਆ ਤੇ ਮਾਤਾ ਜੀ ਹੁਣਾਂ ਦਾ ਫਾਇਦਾ ਹੋ ਗਿਆ। ਬਸ ਮਾਲਕਾ, ਇਸੇ ਤਰ੍ਹਾਂ ਸਿਰ ਤੇ ਮਿਹਰ ਭਰਿਆ ਹੱਥ ਰੱਖੀਂ, ਕਦੇ ਡੋਲਣ ਨਾ ਦੇਈਂ।
ਉਸ ਨੂੰ ਸੋਚਾਂ ਵਿੱਚ ਡੁੱਬਿਆ ਦੇਖ ਕੇ ਚਰਨੋਂ ਨੇ ਪੁੱਛਿਆ, ਕੀ ਸੋਚ ਰਹੇ ਹੋ ਜੀ? ਸੋਚਣਾ ਤਾਂ ਕੀ ਆ, ਮੈਂ ਕਦੇ-ਕਦੇ ਬਹੁਤ ਹੈਰਾਨ ਹੁੰਨਾ ਆ ਕਿ ਰੱਬ ਦੀਆਂ ਦਿੱਤੀਆਂ ਬਹੁਤ ਬਖਸ਼ਿਸ਼ਾਂ ਨੇ ਸਾਡੇ ਕੋਲ ਉਸ ਦਾ ਸ਼ੁਕਰਾਨਾ ਕਰਨ ਲਈ, ਪਰ ਅਸੀਂ ਕਦੇ ਸੰਤੁਸ਼ਟ ਨਹੀਂ ਹੁੰਦੇ। ਹਮੇਸ਼ਾ ਜ਼ਿਆਦਾ ਤੋਂ ਜ਼ਿਆਦਾ ਦੀ ਭਾਲ ਵਿੱਚ ਰਹਿੰਦੇ ਹਾਂ ਤੇ ਨਾ ਸ਼ੁਕਰੇ ਬਣੇ ਹੋਏ ਹਾਂ, ਮੱਖਣ ਨੇ ਆਖਿਆ। ਚਰਨੋਂ ਬੋਲੀ, ਜਿਸ ਇਨਸਾਨ ਨੂੰ ਸਬਰ ਤੇ ਸ਼ੁਕਰ ਕਰਨਾ ਆ ਗਿਆ, ਉਸ ਇਨਸਾਨ ਦੇ ਦੁੱਖ ਤਕਲੀਫ ਨੇੜੇ ਨਹੀਂ ਆਉਂਦੇ। ਕਈ ਇਸੇ ਵਿੱਚ ਉਲਝੇ ਰਹਿੰਦੇ ਨੇ ਕਿ ਇਹ ਜੱਗ ਮਿੱਠਾ, ਅਗਲਾ ਕਿਹਨੇ ਡਿੱਠਾ, ਤੇ ਫਿਰ ਢਲਦੀ ਉਮਰੇ ਪਛਤਾਉਂਦੇ ਨੇ। ਮੱਖਣ ਨੇ ਕਿਹਾ, ਸਹੀ ਕਿਹਾ, ਮੈਂ ਤਾਂ ਆਪਣੇ ਸਰੀਰ ਨੂੰ ਦੇਖ ਕੇ ਵੀ ਬਹੁਤ ਹੈਰਾਨ ਹੁੰਨਾ। ਬਹੁਤ ਚੀਜ਼ਾਂ ਨੇ ਛੋਟੀਆਂ ਵੱਡੀਆਂ ਧਰਤੀ ਤੇ, ਜਿਨ੍ਹਾਂ ਨੂੰ ਦੇਖ ਕੇ ਅੱਖਾਂ ਅੱਡੀਆਂ ਦੀਆਂ ਅੱਡੀਆਂ ਰਹਿ ਜਾਂਦੀਆਂ ਨੇ। ਆਪਣੇ ਸਰੀਰ ਨੂੰ ਹੀ ਜੇ ਅਸੀਂ ਗੌਰ ਨਾਲ ਦੇਖਾਂਗੇ ਤਾਂ ਸੋਚਣ ਲਈ ਮਜਬੂਰ ਹੋ ਜਾਵਾਂਗੇ ਕਿ ਰੱਬ ਨੇ ਕਿੰਨੇ ਅਨੋਖੇ ਤੇ ਸੋਹਣੇ ਢੰਗ ਨਾਲ ਘੜਿਆ ਇਸ ਬਣਤਰ ਨੂੰ। ਖੈਰ, ਉਸ ਵਾਸਤੇ ਤਾਂ ਕੁਝ ਵੀ ਰਚਨਾ ਕੋਈ ਵੱਡੀ ਗੱਲ ਨਹੀਂ। ਚਰਨੋਂ, ਹਾਂਜੀ, ਚਲੋ ਮੈਂ ਰੋਟੀ ਬਣਾ ਦਿੰਨੀ ਆ, ਤੁਸੀਂ ਤਿੰਨੋਂ ਜਣੇ ਨਾਲ ਦੀ ਨਾਲ ਗਰਮ-ਗਰਮ ਖਾ ਲਿਓ। ਮੱਖਣ, ਜੋ ਹੁਕਮ ਰਾਣੀ ਸਾਹਿਬਾ। ਫਿਰ ਚਰਨੋਂ ਰੋਟੀ ਬਣਾਉਣ ਲੱਗ ਪਈ ਤੇ ਮੱਖਣ ਸਿੰਘ ਤੇ ਬੱਚੇ ਖਾਣ ਲੱਗ ਪਏ। ਫਿਰ ਰੋਟੀ ਪਕਾ ਕੇ ਚਰਨੋਂ ਨੇ ਵੀ ਰੋਟੀ ਖਾਧੀ ਤੇ ਫਿਰ ਸਭ ਸੋ ਗਏ। ਅਗਲੇ ਦਿਨ ਮੱਖਣ ਦੁਕਾਨ ਤੇ ਜਾਣ ਦੀ ਬਜਾਏ ਪਿੰਡ-ਪਿੰਡ ਫੇਰੀ ਲਾਉਣ ਤੁਰ ਪਿਆ। ਦੋ ਤਿੰਨ ਪਿੰਡਾਂ ਵਿੱਚ ਹੀ ਉਸ ਦੀਆਂ ਸਾਰੀਆਂ ਸਬਜ਼ੀਆਂ ਵਿਕ ਗਈਆਂ ਤੇ ਉਹ ਇੱਕ ਵਜੇ ਦੇ ਕਰੀਬ ਘਰ ਪਰਤਣ ਜੋਗਾ ਹੋ ਗਿਆ। ਅੱਜ ਮੱਖਣ ਬਹੁਤ ਖੁਸ਼ ਸੀ। ਉਸਨੇ ਰਸਤੇ ਵਿੱਚ ਆਉਂਦੇ ਹੋਏ ਫੈਸਲਾ ਕੀਤਾ ਕਿ ਹੁਣ ਉਹ ਫੇਰੀ ਹੀ ਲਾਇਆ ਕਰੇਗਾ। ਘਰ ਪਹੁੰਚਿਆ ਤਾਂ ਚਰਨੋਂ ਨੇ ਪੁੱਛਿਆ, ਅੱਜ ਇੰਨੀ ਛੇਤੀ ਕਿਵੇਂ ਆ ਗਏ? ਮੱਖਣ ਨੇ ਕਿਹਾ, ਉਹ ਜਿਉਣ ਜੋਗੀਏ, ਰੱਬ ਦਾ ਸ਼ੁਕਰ ਮਨਾ ਕਿ ਜਲਦੀ ਆ ਗਿਆ। ਅੱਜ ਮੈਂ ਦੁਕਾਨ ਤੇ ਨਹੀਂ ਗਿਆ, ਮੈਂ ਪਿੰਡਾਂ ਵਿੱਚ ਫੇਰੀ ਲਾਉਣ ਗਿਆ ਸੀ। ਦੁਕਾਨ ਤੇ ਸਾਰਾ ਦਿਨ ਬੈਠੇ ਰਹਿਣ ਨਾਲ ਵੀ ਇੰਨੀ ਕਮਾਈ ਨਹੀਂ ਹੁੰਦੀ ਜਿੰਨੀ ਅੱਜ ਹੋਈ। ਇਹ ਤਾਂ ਬਹੁਤ ਵਧੀਆ ਕੀਤਾ ਤੁਸੀਂ, ਚਰਨੋਂ ਨੇ ਆਖਿਆ। ਮੱਖਣ ਬੋਲਿਆ, ਬਸ ਇਸੇ ਤਰ੍ਹਾਂ ਵਾਹਿਗੁਰੂ ਜੀ ਮਿਹਨਤ ਵਿੱਚ ਬਰਕਤ ਪਾਉਂਦੇ ਰਹਿਣ ਤਾਂ ਆਪਣੀ ਗਰੀਬੀ ਖਤਮ ਹੋ ਜਾਵੇਗੀ ਤੇ ਆਪਣੇ ਘਰ ਦੀ ਛੱਤ ਰੋਣਾ ਵੀ ਬੰਦ ਕਰ ਦੇਵੇਗੀ। ਚਰਨੋਂ, ਤੁਹਾਡੇ ਮੂੰਹ ਵਿੱਚ ਘਿਓ ਸ਼ੱਕਰ, ਬਸ ਕੰਮ ਤੇ ਮੌਸਮ ਦੀ ਮਾਰ ਨਾ ਪਵੇ, ਅਸੀਂ ਵੀ ਥੋੜੇ ਸੌਖੇ ਹੋਈਏ। ਮੱਖਣ, ਹੁਣ ਵੀ ਸੌਖੇ ਹੀ ਆ, ਉਹਨਾਂ ਦਾ ਸੋਚ ਜਿਨ੍ਹਾਂ ਕੋਲ ਬਦਲਣ ਲਈ ਕੱਪੜੇ ਨਹੀਂ, ਖਾਣ ਲਈ ਰੋਟੀ ਨਹੀਂ, ਪੀਣ ਲਈ ਸਾਫ਼ ਪਾਣੀ ਨਹੀਂ, ਸਿਰ ਢੱਕਣ ਲਈ ਛੱਤ ਨਹੀਂ, ਤੇ ਜਿਨ੍ਹਾਂ ਕੋਲ ਹੱਥ ਪੈਰ ਤੱਕ ਨਹੀਂ, ਉਹ ਵੀ ਬਥੇਰੇ ਖੁਸ਼ ਰਹਿੰਦੇ ਨੇ। ਪੀੜਾਂ ਵਿੱਚੋਂ ਖੁਸ਼ੀ ਦਾ ਇੱਕ ਕਿਣਕਾ ਲੱਭ ਕੇ ਉਸ ਨੂੰ ਮਾਣਨਾ ਹੀ ਤਾਂ ਜ਼ਿੰਦਗੀ ਆ। ਦਿਲੋਂ ਦਿਮਾਗ ਤੇ ਇੱਛਾਵਾਂ ਦਾ ਬੋਝ ਲੱਦ ਕੇ ਬੰਦਾ ਜਲਦੀ ਦਮ ਤੋੜ ਦਿੰਦਾ। ਚਰਨੋਂ, ਬਿਲਕੁਲ ਦਰੁਸਤ ਆਖਿਆ ਤੁਸਾਂ। ਚਲੋ ਰੋਟੀ ਬਣਾ ਦੇਵਾਂ, ਟਾਈਮ ਵੀ ਹੋ ਗਿਆ, ਮੈਂ ਵੀ ਥੋੜਾ ਆਰਾਮ ਕਰ ਲਵਾਂ, ਮੱਖਣ ਨੇ ਆਖਿਆ। ਫਿਰ ਚਰਨੋਂ ਰੋਟੀ ਬਣਾਉਣ ਰਸੋਈ ਵਿੱਚ ਚਲੀ ਗਈ ਤੇ ਮੱਖਣ ਮੰਜੇ ਉੱਤੇ ਲੇਟ ਗਿਆ। ਉਹ ਮਨ ਵਿੱਚ ਸੋਚਣ ਲੱਗ ਪਿਆ, ਮੌਸਮ ਵੀ ਅਜੀਬ ਸ਼ੈ ਹੈ, ਕਿਸੇ ਲਈ ਤਿਉਹਾਰ ਤੇ ਕਿਸੇ ਲਈ ਵਕਤ ਦੀ ਮਾਰ ਬਣ ਕੇ ਆਉਂਦੇ ਨੇ। ਮੀਂਹ ਹੀ ਦੇਖ ਲਵੋ, ਕਿਸੇ ਲਈ ਮੌਸਮ ਸੁਹਾਵਣਾ ਹੋ ਜਾਂਦਾ ਤੇ ਕਿਸੇ ਤੇ ਦਰਦਾਂ ਦਾ ਬੱਦਲ ਫਟ ਜਾਂਦਾ। ਖੈਰ, ਜਿਵੇਂ ਮਾਲਕ ਦੀ ਮਰਜ਼ੀ। ਫਿਰ ਚਰਨੋਂ ਰੋਟੀ ਲੈ ਆਈ। ਮੱਖਣ ਨੇ ਰੋਟੀ ਖਾਈ ਤੇ ਥੋੜੀ ਦੇਰ ਬਾਅਦ ਨਿਆਣੇ ਵੀ ਖੇਡ ਕੇ ਘਰ ਵਾਪਸ ਆ ਗਏ। ਮੱਖਣ ਨੇ ਰੌਣੀ ਨੂੰ ਆਪਣੇ ਕੋਲ ਬੁਲਾਇਆ। ਫਿਰ ਉਸਨੇ ਪਿਆਰ ਨਾਲ ਰੌਣੀ ਦਾ ਕੰਨ ਮਰੋੜਦੇ ਹੋਏ ਕਿਹਾ, ਇੰਨੀ ਠੰਡ ਵਿੱਚ ਕਿੱਥੇ ਗੋਟੇ ਚੁੱਕਦੇ ਫਿਰਦੇ ਸੀ? ਸੁੱਕੀ ਸਾਂਦੀ ਰੋਟੀ ਨਹੀਂ ਪਚਦੀ, ਫਿਰ ਬਿਮਾਰ ਹੋ ਕੇ ਪੈ ਜਾਂਦੇ ਹੋ। ਕਾਕੋ ਬੋਲੀ, ਪਾਪੇ, ਅਸੀਂ ਬਾਹਰ ਨਹੀਂ ਘੁੰਮ ਰਹੇ ਸੀ, ਅਸੀਂ ਤਾਂ ਸੱਤੀ ਦੇ ਘਰ ਗਏ ਸੀ ਤੇ ਉਹਨਾਂ ਦੇ ਘਰ ਵਿੱਚ ਹੀ ਖੇਡ ਰਹੇ ਸੀ। ਮੱਖਣ ਨੇ ਕਾਕੋ ਨੂੰ ਗੋਦ ਵਿੱਚ ਚੁੱਕਿਆ ਤੇ ਕਿਹਾ, ਮੇਰੀ ਕਾਕੋ ਨੂੰ ਠੰਡ ਲੱਗ ਗਈ ਤਾਂ ਕੌਣ ਜ਼ਿੰਮੇਵਾਰ ਹੋਊ? ਕਾਕੋ ਤੇ ਰੌਣੀ ਸੋਚਾਂ ਵਿੱਚ ਪੈ ਗਏ। ਮੱਖਣ ਨੇ ਹੱਸ ਕੇ ਕਿਹਾ, ਓ ਬਹੁਤੇ ਸਿਆਣਿਓ, ਬਹੁਤਾ ਨਾ ਸੋਚੋ, ਰੋਟੀ ਖਾਓ ਤੇ ਰਜਾਈਆਂ 'ਚ ਲੁਕ ਜਾਓ। ਦੋਵੇਂ ਬੱਚੇ ਮੁਸਕਰਾਏ ਤੇ ਚਰਨੋਂ ਕੋਲ ਬਹਿ ਕੇ ਰੋਟੀ ਖਾਣ ਲੱਗ ਪਏ। ਮੱਖਣ ਜਦੋਂ ਪੈਣ ਲੱਗਿਆ ਤਾਂ ਉਸਦੀ ਨਜ਼ਰ ਆਪਣੇ ਸੱਜੇ ਪੈਰ ਦੇ ਗਿੱਟੇ ਤੇ ਪਈ। ਗਿੱਟੇ ਤੇ ਇੱਕ ਛੋਟੀ ਜਿਹੀ ਫਿੰਸੀ ਹੋ ਰੱਖੀ ਸੀ। ਮੱਖਣ ਥੋੜਾ ਮੁਸਕਰਾਇਆ ਤੇ ਬੋਲਿਆ, ਓਹ, ਮੈਂ ਸੋਚਿਆ ਪਤਾ ਨਹੀਂ ਕੀ ਹੋ ਗਿਆ, ਇਸ ਫਿੰਸੀ ਕਰਕੇ ਜੁੱਤੀ ਲੱਗ ਰਹੀ ਸੀ। ਚਰਨੋਂ ਨੇ ਮੱਖਣ ਨੂੰ ਇਕੱਲੇ ਨੂੰ ਬੁੜਬੁੜਾਉਂਦੇ ਸੁਣਿਆ ਤਾਂ ਉਸਨੇ ਰਸੋਈ 'ਚੋਂ ਪੁੱਛਿਆ, ਕੀ ਹੋ ਗਿਆ ਜੀ? ਉਹ ਕੁਝ ਨਹੀਂ, ਇੱਕ ਛੋਟੀ ਜਿਹੀ ਫਿੰਸੀ ਹੋ ਗਈ ਪੈਰ ਤੇ, ਜੁੱਤੀ ਲੱਗਦੀ ਸੀ ਅੱਜ ਇਸ ਤੇ। ਮੈਂ ਪਹਿਲਾਂ ਸੋਚੀ ਗਿਆ ਕਿ ਜੁੱਤੀ 'ਚ ਕੁਝ ਹੋਵੇ ਨਾ, ਪਰ ਹੁਣ ਫਿੰਸੀ ਤੇ ਨਜ਼ਰ ਪਈ ਆ। ਮੱਖਣ ਬੋਲਿਆ। ਚਰਨੋਂ ਬੋਲੀ, ਇੱਕ ਵਾਰ ਡਾਕਟਰ ਨੂੰ ਦਿਖਾ ਆਉਂਦੇ ਜਾਂ ਕੋਈ ਟਿਊਬ ਲਗਾ ਲੈਂਦੇ। ਮੱਖਣ ਬੋਲਿਆ, ਓਏ ਨਹੀਂ ਨਹੀਂ, ਇਹ ਤਾਂ ਤੁਰਦੇ ਫਿਰਦੇ ਠੀਕ ਹੋ ਜਾਣੀ ਆ, ਫਿੰਸੀਆਂ ਤਾਂ ਹੁੰਦੀਆਂ ਰਹਿੰਦੀਆਂ। ਚਰਨੋਂ, ਜਿਵੇਂ ਤੁਹਾਨੂੰ ਠੀਕ ਲੱਗੇ। ਮੱਖਣ, ਹੂੰ। ਮੱਖਣ ਨੂੰ ਨਹੀਂ ਪਤਾ ਸੀ ਕਿ ਕਦੇ-ਕਦੇ ਜਿਨ੍ਹਾਂ ਨੂੰ ਅਸੀਂ ਛੋਟੀ-ਮੋਟੀ ਬਿਮਾਰੀ ਸਮਝ ਕੇ ਛੱਡ ਦਿੰਦੇ ਹਾਂ, ਉਹ ਇੱਕ ਭਿਆਨਕ ਬਿਮਾਰੀ ਦਾ ਰੂਪ ਧਾਰ ਕੇ ਸਰੀਰ ਨੂੰ ਨਕਾਰਾ ਕਰ ਛੱਡਦੀਆਂ। ਕੁਝ ਦਿਨ ਮੱਖਣ ਪਿੰਡ-ਪਿੰਡ ਜਾ ਕੇ ਫੇਰੀ ਲਾਉਂਦਾ ਰਿਹਾ ਤੇ ਉਸਦੇ ਪੈਰ ਦੀ ਫਿੰਸੀ ਵੀ ਥੋੜੀ ਵੱਡੀ ਹੁੰਦੀ ਗਈ। ਇੱਕ ਦਿਨ ਉਹ ਸ਼ਾਮ ਵੇਲੇ ਘਰ ਆ ਰਿਹਾ ਸੀ ਕਿ ਰਸਤੇ ਵਿੱਚ ਉਸਦੀ ਫਿੰਸੀ ਫੁੱਟ ਗਈ। ਉਸ ਵਿੱਚੋਂ ਲਹੂ ਵਗਣ ਲੱਗ ਪਿਆ। ਮੱਖਣ ਨੇ ਇਸ ਵੱਲ ਬਹੁਤਾ ਧਿਆਨ ਨਾ ਦਿੱਤਾ ਤੇ ਗੀਤ ਗਾਉਂਦਾ ਹੋਇਆ ਅੱਗੇ ਵਧਦਾ ਰਿਹਾ। ਜਦੋਂ ਉਹ ਘਰ ਪਹੁੰਚਿਆ ਤਾਂ ਚਰਨੋਂ ਉਸ ਦਾ ਪੈਰ, ਜੋ ਕਿ ਖੂਨ ਨਾਲ ਲਿਬੜਿਆ ਹੋਇਆ ਸੀ, ਦੇਖ ਕੇ ਘਬਰਾ ਗਈ। ਚਰਨੋਂ ਬੋਲੀ, ਜੀ ਆਹ ਕੀ ਕਰਾ ਲਿਆ ਇਹ ਪੈਰ ਤੇ?
ਉਹ ਕੁਝ ਨਹੀਂ, ਉਹ ਜਿਹੜੀ ਫਿੰਸੀ ਉਹ ਰੱਖੀ ਸੀ ਉਹ ਫੁੱਟ ਗਈ, ਮੱਖਣ ਨੇ ਜਵਾਬ ਦਿੱਤਾ। ਚਰਨੋ, ਫਿਰ ਵੀ ਇੰਨਾ ਖੂਨ? ਮੱਖਣ ਨੇ ਮਜ਼ਾਕੀਆ ਲਹਿਜ਼ੇ ਵਿੱਚ ਕਿਹਾ, ਹੁਣ ਜਿਸ ਦੀ ਘਰਵਾਲੀ ਲੜਦੀ ਨਹੀਂ, ਕੋਈ ਡਿਮਾਂਡ ਨਹੀਂ ਕਰਦੀ, ਉਸ 'ਚ ਇੰਨਾ ਖੂਨ ਤਾਂ ਹੋਊਗਾ ਹੀ। ਚਰਨੋ, ਬਸ ਗੱਲਾਂ ਜਿੰਨੀਆਂ ਮਰਜ਼ੀ ਕਰਵਾ ਲਓ ਤੁਹਾਡੇ ਤੋਂ। ਮੱਖਣ, ਇੱਕ ਦਿਨ ਐਸਾ ਆਊਗਾ ਜਦੋਂ ਤੂੰ ਕੋਈ ਚੀਜ਼ ਬਾਰੇ ਸੋਚਿਆ ਹੀ ਕਰੇਂਗੀ ਤੇ ਮੈਂ ਤੇਰੇ ਅੱਗੇ ਉਹ ਚੀਜ਼ ਪੇਸ਼ ਕਰ ਦਿਆ ਕਰਨੀ ਆ। ਚਰਨੋ, ਬਸ ਬਸ ਬਹੁਤਾ ਨਾ ਉੱਡੋ, ਪੈਰ ਧੋ ਕੇ ਇਸੇ ਲੀਰ ਬੰਨ੍ਹ ਲਓ, ਮੈਂ ਦਿੰਨੀ ਆ ਲੀਰ। ਜਿਵੇਂ ਤੇਰਾ ਹੁਕਮ, ਮੱਖਣ ਨੇ ਆਖਿਆ। ਫਿਰ ਚਰਨੋ ਨੇ ਮੱਖਣ ਨੂੰ ਗਰਮ ਪਾਣੀ ਦਿੱਤਾ ਤੇ ਮੱਖਣ ਨੇ ਆਪਣਾ ਮੂੰਹ ਹੱਥ ਧੋਇਆ ਤੇ ਫਿਰ ਪੈਰ ਤੋਂ ਖੂਨ ਸਾਫ਼ ਕੀਤਾ। ਫਿਰ ਚਰਨੋ ਨੇ ਉਸ ਨੂੰ ਕਿਸੇ ਪੁਰਾਣੇ ਕੱਪੜੇ ਤੋਂ ਲੀਰ ਪਾੜ ਕੇ ਦਿੱਤੀ। ਫਿਰ ਰੋਜ਼ ਮੱਖਣ ਪੈਰ ਤੇ ਲੀਰ ਬੰਨ੍ਹਣ ਲੱਗ ਪਿਆ। ਲੀਰ ਬੰਨ੍ਹ ਕੇ ਉਸ ਨੂੰ ਸਾਰਾ ਦਿਨ ਆਰਾਮਦਾਰੀ ਰਹਿੰਦੀ ਸੀ। ਫਿੰਸੀ ਵਾਲੀ ਜਗ੍ਹਾ ਜੁੱਤੀ ਨਹੀਂ ਚੁੱਭਦੀ ਸੀ। ਥੋੜੇ ਦਿਨਾਂ ਬਾਅਦ ਫਿੰਸੀ ਵਾਲੀ ਜਗ੍ਹਾ। ਧੰਨਵਾਦ ਜੀ ਸਾਰਿਆਂ ਦਾ ਅੱਜ ਦਾ ਇਹ ਭਾਗ ਸੁਣਨ ਦੇ ਲਈ। ਬਾਕੀ ਕੱਲ ਦੀ ਵੀਡੀਓ 'ਚ ਲੈ ਕੇ ਹਾਜ਼ਰ ਹੋਵਾਂਗੇ ਜੀ। ਬਣੇ ਰਹੋ ਚੈਨਲ ਦੇ ਨਾਲ, ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਸਤਿ ਸ਼੍ਰੀ ਅਕਾਲ।